ਹਰਿਆਵਲ ਘਟ ਗਈ ਹੈ, ਪਾਣੀ ਦਾ ਸਤਰ ਨੀਚੇ ਜਾ ਰਿਹਾ ਹੈ, ਪ੍ਰਦੂਸ਼ਣ ਫੈਲ ਰਿਹਾ ਹੈ, ਬਹੁਤ ਸਾਰੀਆਂ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ ਫੈਲ ਰਹੀਆਂ ਹਨ। ਸੋ ਇਸ ਵਾਸਤੇ ਇਹ ਹਰਿਆਵਲ ਲਹਿਰ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬਹੁਤ ਦਰਖਤ ਘਟ ਗਏ ਨੇ, ਜੰਗਲ ਕੱਟੇ ਗਏ ਨੇ ਤੇ ਪੰਛੀ ਸਾਤੋਂ ਮੁੱਖ ਮੋੜ ਗਏ ਨੇ। ਇਹ ਲੋੜ ਆ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ। ਇੱਕ ਬੱਚੇ ਬੱਚੇ ਦੇ ਅੰਦਰ, ਮਾਈ ਭਾਈ ਦੇ ਅੰਦਰ ਇਹ ਜਿਹੜਾ ਹੈ ਜਜ਼ਬਾ ਹੋਣਾ ਚਾਹੀਦਾ ਕਿ ਇਹ ਲਹਿਰ ਅਸੀਂ ਚਲਾਈਏ, ਬੂਟੇ ਲਗਾਈਏ ਅਤੇ ਬੂਟਿਆਂ ਦੀ ਪਾਲਣਾ ਕਰੀਏ, ਬੱਚਿਆਂ ਵਾਂਗੂ ਪਾਲਣਾ ਕਰੀਏ। Tapoban Dhakki Sahib ਤੋਂ ਅਸੀਂ ਪਹਿਲਾਂ ਤੋਂ ਬਹੁਤ ਸਾਰੇ ਬੂਟੇ ਲਾਉਂਦੇ ਆ ਰਹੇ ਹਾਂ, ਸੰਭਾਲ ਕਰਦੇ ਆ ਰਹੇ ਹਾਂ, ਜੋ ਫੁੱਲ ਵੀ ਦਿੰਦੇ ਨੇ, ਫਲ ਵੀ ਦਿੰਦੇ ਨੇ। ਤੁਸੀਂ ਅੱਖੀਂ ਜਾ ਕੇ ਦੇਖ ਸਕਦੇ ਹੋ, ਸਾਡੇ ਇੱਥੇ ਬੂਟੇ ਲਾਏ ਅੱਜ ਦੇਸੀ ਅੰਬ ਜਿਹੜੇ ਹਨ ਕਿੰਨੇ ਕਿੰਨੇ, ਕਿਉਂਕਿ ਅੰਬ ਤਿਆਰ ਹੋਣ ਵਾਸਤੇ ਦਸ ਬਾਰਾਂ ਸਾਲ ਦਾ ਸਮਾਂ ਲੱਗ ਜਾਂਦਾ ਦੇਸੀ ਅੰਬ ਜੋ ਹੈ। ਸੋ ਇਸ ਕਰਕੇ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਬੂਟੇ, ਇੱਕ ਬੂਟਾ ਨਹੀਂ ਅਸੀਂ ਕਹਾਂਗੇ, ਵੱਧ ਤੋਂ ਵੱਧ ਜਿਹੜੇ ਹਨ ਬੂਟੇ, ਰੁੱਖ ਲਗਾਉਣੇ ਚਾਹੀਦੇ ਹਨ। ਜੋ ਇਹ ਹਰਿਆਵਲ ਹੈ, ਇਹ ਸਾਡਾ ਜੀਵਨ ਹੈ। ਆਕਸੀਜਨ ਜੇ ਆਕਸੀਜਨ ਤੋਂ ਬਿਨਾਂ ਇਨਸਾਨ ਜੀਉ ਨਹੀਂ ਸਕਦਾ। ਆਕਸੀਜਨ ਜਿਹੜੀ ਹੈ ਨਾ, ਇਹ ਹਰਿਆਵਲ ਤੋਂ ਹੀ ਮਿਲਦੀ ਹੈ, ਇਹਨਾਂ ਦਰਖਤਾਂ ਤੋਂ ਹੀ ਮਿਲਦੀ ਹੈ, ਇਹਨਾਂ ਬੂਟਿਆਂ ਤੋਂ ਹੀ ਮਿਲਦੀ ਹੈ। ਜਿੰਨੀ ਹਰਿਆਵਲ ਆਵੇਗੀ, ਉਨੀ ਖੁਸ਼ਹਾਲੀ ਹੋਵੇਗੀ। ਬਾਹਰਲੇ ਦੇਸ਼ਾਂ ਦੇ ਲੋਕ ਬਹੁਤ ਬਹੁਤ ਜਾਗਰਤ ਨੇ, ਸਾਡੇ ਨਾਲ ਵੀ ਅੱਗੇ, ਪਾਣੀ ਦੀ ਬਹੁਤ ਸੰਭਾਲ ਕਰਦੇ ਨੇ। ਤੇ ਅਸੀਂ ਦੇਖਿਆ ਆਪਣੀ ਅੱਖੀਂ ਜਾ ਕੇ, ਯੂਰਪ ਦੇ ਦੌਰੇ ਤੇ ਗਏ, ਸੜਕਾਂ ਦੇ ਕੰਢੇ ਤੇ ਬਹੁਤ ਸਾਰੇ ਦਰਖਤ ਖੜੇ ਨੇ, ਪਰੰਤੂ ਉਹਨਾਂ ਨੂੰ ਕੋਈ ਕੱਟਦਾ ਨਹੀਂ ਹੈ। ਤਪੋਬਨ ਵਿਖੇ Dhakki Sahib ਅਸੀਂ ਇਸ ਤਰ੍ਹਾਂ ਦੇ ਅਸੂਲ ਰੱਖਦੇ ਹਾਂ ਪਹਿਲਾਂ ਤੋਂ। ਸੋ ਇਸ ਕਰਕੇ ਇਹ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਕਿ ਆਓ ਇਸ ਚੀਜ਼ ਨੂੰ ਅਸੀਂ ਸਮਝੀਏ, ਇਸ ਦੀ ਮਹਾਨਤਾ ਨੂੰ ਸਮਝੀਏ, ਹਰਿਆਵਲ ਦਰਖਤਾਂ ਬੂਟਿਆਂ ਦੀ।